ਮਾਮਲੇ ਦੇ ਨਾਲ ਜੁੜੀ ਹੋਈ ਅਪਡੇਟ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਲੋਹਾ ਵਪਾਰੀ ਦੀ ਡੈੱਡ ਬੋਡੀ ਬਰਾਮਦ ਹੋਈ ਹੈ। ਇਸੀ ਕਾਰ ਦੇ ਵਿੱਚ ਸਵਾਰ ਸੀ। ਹਾਲਾਂਕਿ ਗੋਤਾਖੋਰਾਂ ਦੀਆਂ ਟੀਮਾਂ ਦੇ ਵੱਲੋਂ ਲਗਾਤਾਰ ਭਾਲ ਕੀਤੀ ਜਾ ਰਹੀ ਸੀ। ਕਾਰ ਨੂੰ ਤਾਂ ਬਾਹਰ ਕੱਢਿਆ ਗਿਆ, ਪਰ ਇਸ ਲੋਹਾ ਵਪਾਰੀ ਦਾ ਕੁਝ ਵੀ ਅਤਾ ਪਤਾ ਨਹੀਂ ਲੱਗ ਰਿਹਾ ਸੀ। ਨਹਿਰ ਦੇ ਵਿੱਚ ਰੁੜ ਗਿਆ ਸੀ। ਕਾਰ ਚਲਾ ਰਹੇ ਮੰਡੀ ਗੋਬਿੰਦਗੜ੍ਹ ਦੇ ਰਹਿਣ ਵਾਲੇ ਸੰਤੋਸ਼ ਕੁਮਾਰ ਦੀ ਹੁਣ ਲਾਸ਼ ਬਰਾਮਦ ਹੋਈ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਭੋਲੇ ਸ਼ੰਕਰ ਗੋਤਾਖੋਰ ਕਲੱਬ ਦੇ ਪ੍ਰਧਾਨ ਦੇ ਵੱਲੋਂ ਸਾਰਾ ਵਾਕਿਆ ਬਿਆਨ ਕੀਤਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਹਾਲਾਂਕਿ ਲਗਾਤਾਰ ਗੋਤਾਖੋਰਾਂ ਦੀਆਂ ਟੀਮਾਂ ਦੇ ਵੱਲੋਂ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਸੀ। ਇਸ ਲੋਹਾ ਵਪਾਰੀ ਦੀ ਲਾਸ਼ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਭਾਲ ਕੀਤੀ ਜਾ ਰਹੀ ਸੀ ਤੇ ਅਜਿਹੇ ਦੇ ਵਿੱਚ ਵੱਡੀ ਸਫਲਤਾ ਹਾਸਲ ਹੋਈ ਹੈ। ਹਰਿਆਣਾ ਦੇ ਟੋਹਾਣਾ ਨੇੜਿਓਂ ਲੋਹਾ ਵਪਾਰੀ ਦੀ ਲਾਸ਼ ਮਿਲੀ ਹੈ। ਹਾਲਾਂਕਿ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚਦੇ ਨੇ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੰਜਾਬ ਅਤੇ ਹਰਿਆਣਾ ਦੇ ਗੋਤਾਖੋਰ ਇਸ ਆਪਰੇਸ਼ਨ ਦੇ ਵਿੱਚ ਲੱਗੇ ਹੋਏ ਸਨ ਤੇ ਲਾਸ਼ ਹੁਣ ਹਰਿਆਣਾ ਦੇ ਟੋਹਾਣਾ ਤੋਂ ਬਰਾਮਦ ਹੋਈ ਹੈ। ਸਰਹੰਦ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ ਤੇ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਸਿਵਲ ਹਸਪਤਾਲ ਦੇ ਵਿੱਚ ਡੈੱਡ ਬੋਡੀ ਨੂੰ ਰਖਵਾ ਦਿੱਤਾ ਗਿਆ। ਹਾਲਾਂਕਿ ਤਸਵੀਰਾਂ ਕਾਰ ਕੱਢਣ ਦੀਆਂ ਸਾਹਮਣੇ ਆਈਆਂ ਸੀ ਕਿ ਕਿਸ ਤਰੀਕੇ ਦੇ ਨਾਲ ਨਹਿਰ ਦੇ ਵਿੱਚੋਂ ਕਾਰ ਕੱਢੀ ਸੀ, ਪਰ ਲੋਹਾ ਵਪਾਰੀ ਦਾ ਕੁਝ ਵੀ ਅਤਾ ਪਤਾ ਨਹੀਂ ਲੱਗ ਰਿਹਾ ਸੀ। ਲਗਾਤਾਰ ਗੋਤਾਖੋਰਾਂ ਦੀਆਂ ਟੀਮਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਸੀ ਤੇ ਅਜਿਹੇ ਦੇ ਵਿੱਚ ਸਰਚ ਆਪਰੇਸ਼ਨ ਦੌਰਾਨ ਸਫਲਤਾ ਮਿਲਦੀ ਹੈ। ਇਸ ਲੋਹਾ ਵਪਾਰੀ ਦੀ ਡੈੱਡ ਬੋਡੀ ਨੂੰ ਬਾਹਰ ਕੱਢਿਆ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਪਹਿਲੀਆਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਾਰ ਨੂੰ ਬਾਹਰ ਕੱਢਿਆ ਗਿਆ ਤੇ ਹੁਣ ਲਾਸ਼ ਨੂੰ ਵੀ ਬਰਾਮਦ ਕਰ ਲਿਆ ਗਿਆ। ਟੋਹਾਣਾ ਦੇ ਨੇੜਿਓਂ ਇਹ ਡੈੱਡ ਬੋਡੀ ਬਰਾਮਦ ਹੁੰਦੀ ਹੈ। ਹਾਲਾਂਕਿ ਗੋਤਾਖੋਰਾਂ ਦੀਆਂ ਟੀਮਾਂ ਲਗਾਤਾਰ ਇਸ ਸਰਚ ਆਪਰੇਸ਼ਨ ਦੇ ਵਿੱਚ ਲੱਗੀਆਂ ਹੋਈਆਂ ਸੀ। ਪਰਿਵਾਰ ਚਿੰਤਾ ਦੇ ਵਿੱਚ ਸੀ ਕਿਉਂਕਿ ਇਸ ਲੋਹਾ ਵਪਾਰੀ ਦਾ ਕੁਝ ਵੀ ਅਤਾ ਪਤਾ ਨਹੀਂ ਲੱਗ ਰਿਹਾ ਸੀ। ਪਰਿਵਾਰ ਦੇ ਵਿੱਚ ਗਮਗੀਨ ਮਾਹੌਲ ਬਣਿਆ ਸੀ ਤੇ ਹੁਣ ਲਾਸ਼ ਜਦੋਂ ਬਰਾਮਦ ਹੋਈ ਹੈ ਤੇ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਨਜ਼ਰ ਆ ਰਿਹਾ ਹੈ। ਕਾਰ ਨੂੰ ਨਹਿਰ ਦੇ ਵਿੱਚ ਬਾਹਰ ਕੱਢਿਆ ਗਿਆ ਤੇ ਉਸ ਵਿੱਚ ਇਹ ਲੋਹਾ ਵਪਾਰੀ ਨਹੀਂ ਸੀ। ਇਸ ਤੋਂ ਬਾਅਦ ਗੋਤਾਖੋਰਾਂ ਦੇ ਵੱਲੋਂ ਕਾਰ ਚਾਲਕ ਦੀ ਨਹਿਰ ਦੇ ਵਿੱਚ ਭਾਲ ਕੀਤੀ ਜਾ ਰਹੀ ਸੀ ਤੇ ਹੁਣ ਪੰਜਾਬ ਅਤੇ ਹਰਿਆਣਾ ਦੇ ਗੋਤਾਖੋਰ ਇਸ ਆਪਰੇਸ਼ਨ ਦੇ ਵਿੱਚ ਲੱਗੇ ਹੋਏ ਸਨ ਤੇ ਲਾਸ਼ ਨੂੰ ਹਰਿਆਣਾ ਦੇ ਟੋਹਾਣਾ ਤੋਂ ਬਰਾਮਦ ਕੀਤਾ ਗਿਆ ਹੈ।
ਪੱਚੀ ਤਰੀਕ ਨੂੰ ਇੱਕ ਕਾਰ ਜਿਹੜੀ ਬੇਕਾਬੂ ਹੋ ਕੇ ਫਲੋਟਿੰਗ ਰੈਸਟੋਰੈਂਟ ਰਾਤ ਨੂੰ ਤਕਰੀਬਨ ਗਿਆਰਾਂ ਵਜੇ ਭਾਖੜਾ ਨਹਿਰ 'ਚ ਗਿਰ ਗਈ ਸੀ, ਜਿਹਦੀ ਕਾਰ ਅਸੀਂ ਸੋਂਡਾ ਹੈੱਡ ਤੋਂ ਬਰਾਮਦ ਕਰ ਲਈ ਸੀ। ਪਰ ਅੱਜ ਉਸ ਅ, ਕਾਰ ਦੇ ਵਿੱਚੋਂ ਮਤਲਬ ਡ- ਜਦੋਂ ਤਲਾਸ਼ੀ ਲਿੱਤੀ ਤਾਂ ਕਿਸੇ ਪ੍ਰਕਾਰ ਦਾ ਕਾਰ ਚਾਲਕ ਨਹੀਂ ਮਿਲਿਆ, ਪਰ ਉਸ ਦੀ ਡੈੱਡ ਬੋਡੀ ਅੱਜ ਸਾਨੂੰ ਸਵੇਰੇ ਟੋਹਾਣਾ ਹੈੱਡ ਤੋਂ ਸਾਨੂੰ ਮਿਲ ਗਈ ਹੈ ਤੇ ਉਸ ਦੀ ਡੈੱਡ ਬੋਡੀ ਦੀ ਸ਼ਨਾਖਤ ਪਰਿਵਾਰ ਨੂੰ ਕਰਾਤੀ ਹੈ ਤੇ ਕੁਝ ਦੇਰ 'ਚ ਇੱਥੇ ਪੁਲਿਸ ਪਹੁੰਚੂਗੀ ਸਰਹੰਦ ਦੀ ਤੇ ਉਹ ਬੋਡੀ ਨੂੰ ਉਹਨਾਂ ਦੇ ਹਵਾਲੇ ਕੀਤਾ ਜਾਏਗਾ। ਤੇ ਬੜੀ ਮੁਸ਼ੱਕਤ ਨਾਲ ਹੈ, ਕਿਉਂਕਿ ਅ, ਬ- ਬਹੁਤ ਬਹੁਤ ਤੇਜ਼ ਸੀਗਾ, ਅਮ, ਪਾਣੀ ਦੀ ਸਪੀਡ ਬਹੁਤ ਤੇਜ਼ ਸੀਗੀ, ਇਸ ਕਰਕੇ ਵੀ ਜਿਹੜੀ ਅ, ਉੱਥੋਂ ਮ- ਗੰਡਾਖੇੜੀ ਨਹਿਰ ਤੇ ਪਟਿਆਲਾ, ਸਮਾਣਾ, ਪਾਤੜਾਂ ਸਾਰੇ ਪਾਸੇ ਲਗਭਗ ਸੌ ਤੋਂ ਜ਼ਿਆਦਾ ਟੀਮਾਂ ਲਗਾਈਆਂ ਗਈਆਂ ਸੀ, ਪਰ ਇਸ ਦੀ ਡੈੱਡ ਬੋਡੀ ਜਿਹੜੀ ਹੈ ਅੱਜ ਸਾਨੂੰ ਟੋਹਾਣਾ ਤੋਂ ਮਿਲ ਗਈ ਹੈ।
ਇਹ ਕੱਲ੍ਹ ਸਾਨੂੰ ਅ, ਕਰੀਬ ਦਸ ਸਾਢੇ ਦਸ ਵਜੇ ਦੇ ਰਿਪੋਰਟ ਹੋਇਆ ਸੀਗਾ ਕਿ ਫਲੋਟਿੰਗ ਦੇ ਕੋਲ ਇੱਕ ਗੱਡੀ ਜਿਹੜੀ ਹੈਗੀ ਨਹਿਰ ਵਿੱਚ ਗਿਰ ਗਈ ਹੈ ਤੇ ਇਸ ਵਿੱਚ ਜਿਹੜਾ ਇੱਕ ਵਿਅਕਤੀ ਸੀਗਾ ਜਿਹੜਾ ਸੰਤੋਸ਼ ਸੀ, ਉਹ ਲਾਪਤਾ ਸੀ। ਗੱਡੀ ਸੀ ਕਢਾ ਲਈ ਸੀਗੀ ਤੇ ਸੰਤੋਸ਼ ਵਾਸਤੇ ਜਿਹੜੀ ਦੀ ਉਹਦੀ ਭਾਲ ਦੇ ਸੰਬੰਧ 'ਚ ਜਿਹੜੀ ਅਸੀਂ ਚੈਕਿੰਗ ਕਰ ਰਹੇ ਸੀਗੇ, ਜੋ ਅੱਜ ਸਾਨੂੰ ਪਤਾ ਲੱਗਿਆ ਕਿ ਸੰਤੋਸ਼ ਜਿਹੜਾ ਹੈਗਾ ਉਹਦੀ ਜਿਹੜੀ ਡੈੱਡ ਬੋਡੀ ਹੈਗੀ ਸਾਨੂੰ ਟੋਹਾਣੇ ਹਰਿਆਣੇ ਦੇ ਨਜ਼ਦੀਕ ਤੋਂ ਮਿਲੀ ਹੈ ਜੀ। ਬਾਕੀ ਜਿਹੜੀ ਬੋਡੀ ਹੈਗੀ ਅਸੀਂ ਮੋਰਚਰੀ ਵਿੱਚ ਰਖਾ ਕੇ ਉਹਦੇ ਘਰ ਦੇ ਜੋ ਬਿਆਨ ਹਨ ਉਸ ਮੁਤਾਬਕ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਅਹ ਕਿੰਨੀ ਕੁ ਉਮਰ ਸੀ ਸੰਤੋਸ਼ ਦੀ ਆ? ਕਿੰਨੇ ਮੈਰਿਜ ਜਾਂ ਅਨਮੈਰਿਜ?
ਜੀ, ਇਹ ਕਰੀਬ ਪੈਂਤੀ ਸਾਲ ਇਹਨਾਂ ਦੀ ਏਜ ਸੀਗੀ ਤੇ ਸਕ੍ਰੈਪ ਡੀਲਰ ਦਾ ਕੰਮ ਕਰਦੇ ਸੀਗੇ ਤੇ ਮੈਰਿਡ ਸੀਗੇ ਤੇ ਇਹਨਾਂ ਦੇ ਅੱਗੇ ਦੋ ਬੱਚੇ ਵੀ।
ਕਾਰਨ ਪਤਾ ਲੱਗਿਆ ਕੀ ਕਾਰਨ ਹੈ?
ਜੀ, ਫਿਲਹਾਲ ਸਾਡੀ ਤਫਤੀਸ਼ ਜਿਹੜੀ ਹੈਗੀ ਹੈ ਜਾਰੀ ਹੈ ਤੇ ਜਿਹੜੇ ਪਰਿਵਾਰਕ ਮੈਂਬਰ ਹੈਗੇ ਆ ਉਹਨਾਂ ਨੂੰ ਅਸੀਂ ਜੋ ਬਿਆਨ ਲਿਖਾਉਣਗੇ ਤੇ ਬਾਕੀ ਅਸੀਂ ਇਹ ਖੁਫੀਆ ਸਰੋਤ ਤੋਂ ਪਤਾ ਕਰਾਂਗੇ ਕਿ ਜਿਹੜਾ ਕਾਰਨ ਕਿਆ ਸੀਗਾ।
ਪੱਚੀ।